ਬਾਡੀ ਕੋਈ ਖਾਣਾ ਖਾਂਦੇ ਆ, ਉਹਨੂੰ ਪਚਾਉਣ ਨੂੰ ਤਕਰੀਬਨ ਡੇਢ ਤੋਂ ਦੋ ਘੰਟੇ ਲੱਗਦੇ ਆ।
ਲੋਕ ਉਹਨੂੰ ਦੋ ਤਿੰਨ ਵਾਰੀ Toilet ਜਾਣ ਨੂੰ ਬਿਮਾਰੀ ਕਿਉਂ ਮੰਨ ਲੈਂਦੇ ਆ?
ਤੇ ਤੁਸੀਂ ਜਿੰਨਾ ਫੂਡ ਖਾਓਗੇ, ਉਹਦਾ ਵੇਸਟ ਮਟੀਰੀਅਲ ਵੀ ਬਾਹਰ ਆਊਗਾ। ਤੇ ਤੁਹਾਨੂੰ Toilet ਖਾਣਾ ਖਾਣ ਤੋਂ ਬਾਅਦ ਇਮੀਡੀਏਟਲੀ ਲੂਜ਼ ਆ ਰਹੀ ਆ, then problem ਆ। ਫੇਰ ਅਸੀਂ ਆਪਣੇ ਆਪ ਨੂੰ ਯੂਰਿਨ ਪਾਸ ਕਰਨ ਵੇਲੇ ਆਪਣੀ ਫੈਮਿਲੀ ਮੈਂਬਰ ਨਾਲ ਕਰਦੇ, ਤੇ ਜਿਹੜਾ ਖਾਣਾ ਆ ਸਾਡਾ ਇੱਕ ਜਿਹੜਾ ਪ੍ਰੋਫੈਸ਼ਨਲ ਬਾਡੀ ਬਿਲਡਰ ਆ, ਉਹਦੇ ਵਰਗਾ ਹੁੰਦਾ।
ਅਕਸਰ ਇੱਕ ਲੋਕਾਂ ਦੀ ਇਹ ਵੀ ਸ਼ਿਕਾਇਤ ਰਹਿੰਦੀ ਆ ਕਿ ਜਦੋਂ ਵੀ ਮੈਂ ਕੁਝ ਖਾ ਲਿਆ, ਖਾਂਦੇ ਮੈਨੂੰ Toilet ਜਾਣਾ ਪੈਂਦਾ, ਸ਼ਾਇਦ ਇਸੇ ਕਰਕੇ ਨਹੀਂ ਮੈਨੂੰ ਖਾਦਾ ਪੀਤਾ ਲੱਗਦਾ। ਇਦਾਂ ਵੀ ਹੁੰਦਾ?
ਦੇਖੋ, ਇਦਾਂ ਨਹੀਂ ਹੁੰਦਾ। ਬਾਡੀ ਕੋਈ ਖਾਣਾ ਖਾਂਦੇ ਆ, ਉਹਨੂੰ ਪਚਾਉਣ ਨੂੰ ਤਕਰੀਬਨ ਡੇਢ ਤੋਂ ਦੋ ਘੰਟੇ ਲੈਂਦੀ ਆ। ਹੁੰਦਾ ਕੀ ਆ, ਅਸੀਂ ਜੇ ਮੰਨ ਲਓ ਜਿਹੜੇ ਬੰਦੇ ਐਡਵਾਂਸ ਆ, ਜਿਮ ਜਾਂਦੇ ਆ, ਉਹ ਜ਼ਿਆਦਾ ਖਾਣਗੇ। ਅਸੀਂ ਉਹਨੂੰ ਕੰਪੇਅਰ ਕਰਦੇ ਹਾਂ ਆਪਣੇ ਘਰ ਦੇ ਫੈਮਿਲੀ ਮੈਂਬਰਾਂ ਨਾਲ ਜਿਹੜੇ ਸਿਰਫ ਦੋ ਤੋਂ ਤਿੰਨ ਟਾਈਮ ਖਾਣਾ ਖਾਂਦੇ ਆ। ਛੋਟੀ ਜਿਹੀ ਉਦਾਹਰਨ ਦਊਂਗਾ, ਤੁਸੀਂ ਕਹੋਗੇ ਉਦਾਹਰਨਾਂ ਵੀ ਮੇਰੀਆਂ ਵਹੀਕਲਾਂ ਨਾਲ ਜੁੜੀਆਂ ਹੁੰਦੀਆਂ, ਕਿਉਂਕਿ ਵਹੀਕਲ ਇਨਸਾਨ ਦਾ ਆਵਿਸ਼ਕਾਰ ਆ, ਉਹਨੇ ਹੀ ਬਣਾਏ ਆ। ਤੇ ਤੁਸੀਂ ਮੰਨੋ ਕਿ ਜਿੰਨਾ ਅ, ਅਸੀਂ ਇੰਜਣ ਨੂੰ ਭਜਾਵਾਂਗੇ, ਉਨਾ ਹੀ ਧੂੰਆਂ ਮਾਰੂਗਾ। ਜਿੰਨੀ ਉਹਦੀ ਖਿਚਾਈ ਕਰਾਂਗੇ, ਉਨਾ ਹੀ ਗਰਮ ਹੋਊਗਾ।
ਉਹਨੇ ਗਰਮ ਹੋਏਗਾ।
ਇੱਦਾਂ ਹੀ ਤੁਸੀਂ ਜਿੰਨਾ ਫੂਡ ਖਾਓਗੇ, ਉਹਦਾ ਵੇਸਟ ਮਟੀਰੀਅਲ ਵੀ ਬਾਹਰ ਆਊਗਾ। ਹੁਣ ਜਿੰਨੇ ਛੇ ਮੀਲ ਖਾਣੇ, ਤੇ ਕਮ ਸੇ ਕਮ ਉਹ ਚਾਰ ਤੋਂ ਪੰਜ ਵਾਰੀ Toilet ਤੇ ਪਾਸ ਕਰੂਗਾ ਹੀ ਕਰੂਗਾ। ਇਹ ਨਹੀਂ ਕਿ ਜੇ ਤੁਸੀਂ ਛੇ ਮੀਲ ਖਾਦੇ, ਤੁਸੀਂ ਦੋ ਜਾਂ ਤਿੰਨ ਵਾਰੀ ਜਾਓਗੇ।
ਪਰ ਲੋਕ ਉਹਨੂੰ ਦੋ ਤਿੰਨ ਵਾਰੀ Toilet ਜਾਣ ਨੂੰ ਬਿਮਾਰੀ ਕਿਉਂ ਮੰਨ ਲੈਂਦੇ ਆ?
ਬਿਮਾਰੀ ਇਸੇ ਕਰਕੇ ਮੰਨਦੇ ਕਿ ਘਰ ਦਾ ਇੱਕ ਮੈਂਬਰ ਇੱਕ ਵਾਰੀ ਖਾਣਾ ਖਾਂਦਾ, ਉਹ ਇੱਕੋ ਵਾਰੀ ਜਾਂਦਾ। ਜੇ ਮੰਨ ਲਓ ਸਾਡੇ ਕੋਲ ਵੱਡੇ ਬਜ਼ੁਰਗ ਆ, ਜੇ ਅਸੀਂ ਲਾ ਲਈਏ, ਜੇ ਸਾਡੇ ਮਦਰ ਫਾਦਰ ਆ, ਉਹ ਇੱਕ ਵਾਰੀ ਸਵੇਰੇ ਜਾਣਗੇ, ਇੱਕ ਵਾਰੀ ਸ਼ਾਮ ਨੂੰ, ਹੱਦ ਇੱਕ ਹੀ ਵਾਰੀ ਜਾਂਦੇ।
ਉਹਨੂੰ normal ਮੰਨਦੇ ਆ।
ਨਾਰਮਲ ਮੰਨਦੇ।
ਜੀ।
ਅਸੀਂ ਆਪਣੇ ਆਪ ਨੂੰ ਕੰਪੇਅਰ ਉਹਦੇ ਨਾਲ ਕਰ ਰਹੇ ਹਾਂ, ਕਿਉਂਕਿ ਇਨਸਾਨ ਆਲਸੀ ਆ, ਵੀ ਬਾਥਰੂਮ Toilet ਕਰਨ ਜਾਣ ਲੱਗਾ ਵੀ ਆਲਸ ਪਾਉਂਦਾ ਆ।
ਪਰ ਮੀਲ ਅਸੀਂ ਜ਼ਿਆਦਾ
ਮੀਲ ਅਸੀਂ ਜ਼ਿਆਦਾ ਖਾ ਰਹੇ, ਇਨਪੁਟ ਜ਼ਿਆਦਾ ਦੇ ਰਹੇ, ਆਊਟਪੁੱਟ ਕਿਉਂ ਨਹੀਂ ਹੋ ਰਹੀ?
ਪਰ ਉਹਨਾਂ ਨੂੰ ਇਦਾਂ ਕਿਉਂ ਲੱਗਦਾ ਕਿ ਮੈਂ ਜ਼ਿਆਦਾ Toilet ਗਿਆ, ਇਸ ਕਰਕੇ ਮੈਨੂੰ ਲੱਗਿਆ ਹੀ
ਦੂਜੀ ਗੱਲ ਦੂਜੀ ਗੱਲ ਜਦੋਂ ਅੱਜ ਕੱਲ Toilet ਜਾਂਦੇ, ਦੇਖੋ ਉਹਦਾ ਕਾਰਨ ਖੁਦ ਹੀ ਆ ਇਹ। ਪਹਿਲਾਂ ਤੇ ਜੇ ਤੁਹਾਨੂੰ ਉਹਦਾ ਪ੍ਰੋਬਲਮ ਕਿੱਥੇ ਆ, ਵੀ ਜੇ ਤੁਹਾਨੂੰ Toilet ਖਾਣਾ ਖਾਣ ਤੋਂ ਬਾਅਦ ਇਮੀਡੀਏਟਲੀ ਲੂਜ਼ ਆ ਰਹੀ ਆ, then problem ਆ।
ਅੱਛਾ।
ਵੀ ਜੇ ਤੁਹਾਨੂੰ ਨਾਰਮਲ ਆ ਰਹੀ ਆ, ਨਾ ਲੂਜ਼ ਨਾ ਟਾਈਟ, ਬੈਲੈਂਸ ਆ ਰਹੀ, ਫਿਰ ਕੋਈ ਪ੍ਰੋਬਲਮ ਨਹੀਂ। ਜੇ ਹੁਣ ਅਸੀਂ ਇਹਨੂੰ ਕੰਪੇਅਰ ਕਰਦੇ ਨੇ ਚੱਕ ਕੇ ਆਪਣੇ ਘਰ ਦੇ ਮੈਂਬਰਾਂ ਨਾਲ, ਵੀ ਜੇ ਉਹ ਦੋ ਤੋਂ ਤਿੰਨ ਟਾਈਮ ਖਾਂਦੇ ਆ, ਤੇ ਖਾਂਦੇ ਵੀ ਕਿੰਨਾ ਆ? ਦੋ ਰੋਟੀਆਂ, ਤਿੰਨ ਰੋਟੀਆਂ। ਤਾਂ ਤੁਸੀਂ ਜੇ ਇੱਕ ਟਾਈਮ ਵੀ ਰੋਟੀ ਖਾਓਗੇ, ਪੰਜ ਤੋਂ ਛੇ ਰੋਟੀਆਂ ਖਾਓਗੇ, ਜਾਂ ਜੇ ਐਗ ਖਾਓਗੇ ਜਾਂ ਚਿਕਨ ਖਾਓਗੇ, ਪੰਜ ਪੰਜ ਛੇ ਛੇ ਆਂਡੇ ਖਾਓਗੇ, ਤਿੰਨ ਸੌ ਤੋਂ ਚਾਰ ਸੌ ਗ੍ਰਾਮ, ਅੱਧਾ ਕਿਲੋ ਤੱਕ ਚਿਕਨ ਖਾਓਗੇ, ਤਾਂ ਉਹਦਾ ਵੇਸਟ ਵੀ ਬਾਹਰ ਆਉਣਾ ਆ। ਕੰਪੇਅਰ ਅਸੀਂ ਆਪਣੇ ਆਪ ਨੂੰ ਯੂਰਿਨ ਪਾਸ ਕਰਨ ਵੇਲੇ ਆਪਣੀ ਫੈਮਿਲੀ ਮੈਂਬਰ ਨਾਲ ਕਰਦੇ, ਤੇ ਜਿਹੜਾ ਖਾਣਾ ਆ ਸਾਡਾ ਇੱਕ ਜਿਹੜਾ ਕੋਈ ਪ੍ਰੋਫੈਸ਼ਨਲ ਬਾਡੀ ਬਿਲਡਰ ਆ, ਉਹਦੇ ਵਰਗਾ ਹੁੰਦਾ, ਤੇ ਸਾਨੂੰ ਇਹ ਲੱਗਦਾ ਕਿ ਸਾਡਾ ਖਾਣਾ ਜੋ ਅਸੀਂ ਖਾਧਾ, ਉਹੀ ਬਾਹਰ ਆ ਗਿਆ। ਉਹਦੇ ਵਿੱਚ ਦੂਜਾ ਕਾਰਨ ਇਹ ਹੁੰਦਾ ਆ, ਅੱਜ ਦੀ ਡੇਟ 'ਚ ਇੰਗਲਿਸ਼ Toilet ਤੇ ਆ, ਬੈਠਣਾ ਜਾ ਕੇ। ਅੱਗੇ ਅਸੀਂ ਜਦੋਂ ਪੈਰਾਂ ਭਾਰ Toilet ਕਰਦੇ ਸੀ ਜਾਂ ਪੈਰਾਂ ਭਾਰ ਵਾਲੀ ਜਿਹੜੀ Toilet ਯੂਜ਼ ਕਰਦੇ, ਉਹਦੇ ਤੇ ਪੇਟ ਇਕੱਠਾ ਹੋ ਜਾਂਦਾ ਸੀ, ਸਾਡਾ ਸਟੂਲ ਦਾ ਏਰੀਆ ਖੁੱਲ ਜਾਂਦਾ ਸੀ ਤੇ ਸਾਨੂੰ Toilet ਕਰਨ 'ਚ ਆਸਾਨੀ ਹੁੰਦੀ ਸੀ, ਸਾਡਾ ਪੇਟ ਜਲਦੀ ਸਾਫ਼ ਹੋ ਜਾਂਦਾ ਸੀ। ਪਹਿਲਾਂ ਤਾਂ ਸੀਟ ਨਹੀਂ ਸਹੀ ਹੈਗੀ, ਦੂਸਰੀ ਚੀਜ਼ ਉਸੇ ਸੀਟ ਤੇ ਬੈਠ ਕੇ ਘੰਟਿਆਂ ਬੱਧੀ ਮੋਬਾਈਲ ਚਲਾਉਂਦੇ ਆ। ਹੁਣ ਬ੍ਰੇਨ ਨੂੰ ਦੋ ਕੰਮ ਦੇਣੇ, ਪਹਿਲਾਂ ਤਾਂ ਉਹਨੂੰ Toilet ਪਾਸ ਕਰਨ ਲਈ ਫਲੱਸ਼ ਤੇ ਬਿਠਾ ਦੇਣਾ, ਦੂਜਾ ਉਹਨੂੰ ਮੋਬਾਈਲ ਤੇ ਲਾ ਦੇਣਾ। ਹੁਣ ਉਹ ਦੋਨੇ ਚੀਜ਼ਾਂ 'ਚ ਬ੍ਰੇਨ ਤੇ ਇੱਕ ਹੀ ਆ, ਉਹ ਜਿੰਨਾ ਕੁ ਮਟੀਰੀਅਲ ਹੁੰਦਾ ਆ, ਜਲਦੀ ਆਉਣ ਵਾਲਾ।
ਮਤਲਬ ਇਹ ਬ੍ਰੇਨ ਸਾਡਾ ਫੰਕਸ਼ਨਿੰਗ ਡਿਵਾਈਡ ਹੋ ਗਈ ਉਹਦੀ।
ਜਿੰਨਾ ਕੁ ਮਟੀਰੀਅਲ ਜਲਦੀ ਆਉਣ ਵਾਲਾ ਹੁੰਦਾ, ਬ੍ਰੇਨ ਬਾਹਰ ਕੱਢਦਾ, ਬਾਕੀ ਤੁਹਾਡਾ ਫੋਨ 'ਚ ਹੁੰਦਾ। ਤੁਹਾਡਾ ਸਟੇ- ਪੇਟ ਪਾਸ ਅ, ਸ- ਅ, ਸਾਫ਼ ਨਹੀਂ ਹੁੰਦਾ ਤਾਂ ਤੁਸੀਂ ਜਿੰਨੀ ਕੁ ਤੁਸੀਂ Toilet ਕੀਤੀ ਕੀਤੀ, ਉਸ ਤੋਂ ਬਾਅਦ ਕਰਕੇ ਬਾਹਰ ਆ ਗਏ। ਉਸ ਤੋਂ ਬਾਅਦ ਜੋ ਤੁਸੀਂ ਖਾਣਾ ਖਾਦਾ, ਫਿਰ ਖਾਣੇ ਨੇ ਕਹਿ ਲਓ ਕਿ ਅੰਦਰੋਂ ਇੱਕ ਧੱਕਾ ਮਾਰਨਾ, ਜਿਹੜਾ ਪਹਿਲਾ ਮਟੀਰੀਅਲ ਆ ਉਹ ਬਾਹਰ ਆਉਂਦਾ ਹੈ। ਜਿਹੜੀ ਮੈਂ ਮੁੱਦੇ ਦੀ ਗੱਲ ਸੀ ਉੱਤੇ ਲਿਆਉਣਾ ਸੀ ਕਿ ਸਾਡੀਆਂ ਹੀ ਆਦਤਾਂ ਗਲਤ ਆ।
ਜੀ।
ਪਰ ਜੇ ਤੁਹਾਨੂੰ ਇਹ ਲੱਗਦਾ ਕਿ ਮੇਰਾ ਸਟੂਲ ਲੂਜ਼ ਆ ਰਿਹਾ ਆ, ਪਤਲਾ ਆ ਰਿਹਾ, ਫਿਰ ਉਹ ਪ੍ਰੋਬਲਮ ਆ। ਬੈਲੈਂਸ ਆ ਰਿਹਾ, ਫਿਰ ਤੁਹਾਨੂੰ ਕਦੀ ਨਹੀਂ ਹੋਊਗਾ ਕਿ ਤੁਹਾਡਾ ਉਸੇ ਵੇਲੇ ਖਾਣਾ ਬਾਹਰ ਆ ਜਾਵੇ।
ਜੀ, ਫਿਰ ਹਰਮਿੰਦਰ ਜੀ, ਕੀ ਖਾਦਾ ਜਾਵੇ ਤੇ ਕੀ ਨਾ ਖਾਦਾ ਜਾਵੇ ਤਾਂ ਕਿ ਜਿਹੜੇ ਸਾਡੇ ਲੋਕਾਂ ਦਾ ਇਹ ਵਹਿਮ ਆ ਜਾਂ ਗੱਲ ਆ ਕਿ ਮੈਨੂੰ ਖਾਦਾ ਪੀਤਾ ਹੀ ਨਹੀਂ ਲੱਗਦਾ, ਉਹ ਜਿਹੜਾ ਭਰਮ ਆ ਸਾਡਾ ਟੁੱਟੇ?
ਦੇਖੋ, ਭਰਮ ਤੋੜਨ ਲਈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਚੀਜ਼ ਦੱਸੀ ਕਿ ਸਾਨੂੰ ਇੱਕ ਉਦਾਹਰਨ ਆਪਣੇ ਦਿਮਾਗ 'ਚ ਰੱਖਣੀ ਪੈਣੀ ਵੀ ਅਸੀਂ ਜਦੋਂ ਫੰਕਸ਼ਨ ਕਰਦੇ ਹਾਂ, ਉਹਦੇ ਵਿੱਚ ਅਸੀਂ ਸੌ ਬੰਦੇ ਦੀ ਗੈਦਰਿੰਗ ਤੇ ਪੰਜਾਹ ਬੰਦਿਆਂ ਨੂੰ ਉੱਪਰ ਲੈ ਕੇ ਚੱਲਦੇ, ਡੇਢ ਸੌ ਬੰਦੇ ਦਾ ਅਸੀਂ ਮਟੀਰੀਅਲ ਜ਼ਿਆਦਾ ਲੈ ਕੇ ਆਉਂਦੇ। ਤੇ ਇੱਥੇ ਵੀ ਇਦਾਂ, ਜੇ ਤੁਹਾਨੂੰ ਦੋ ਸੌ ਗ੍ਰਾਮ ਪ੍ਰੋਟੀਨ ਦੀ ਜ਼ਰੂਰਤ ਆ, ਤੁਹਾਨੂੰ ਕਮ ਸੇ ਕਮ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਪ੍ਰੋਟੀਨ ਲੈਣੀ ਚਾਹੀਦੀ ਆ। ਕਾਰਬੋਹਾਈਡਰੇਟ ਜਿੱਥੇ ਤੁਹਾਨੂੰ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਜ਼ਰੂਰੀ ਆ, ਤੁਹਾਨੂੰ ਸੌ ਸੌ ਗ੍ਰਾਮ ਦੀ ਰੇਸ਼ੋ ਪਹਿਲਾਂ ਆਪਣੇ ਫੂਡ ਨੂੰ ਡਬਲ ਤੇ ਨਾ ਕਰੋ, ਚਾਹੇ ਦੋ ਸੌ ਤੋਂ ਚਾਰ ਸੌ ਨਾ ਕਰੋ, ਦੋ ਸੌ ਤੋਂ ਡੇਢ ਸੌ ਗ੍ਰਾਮ ਕਰ ਦਿਓ। ਮਤਲਬ ਆਪਣੇ ਖਾਣ ਦੇ ਜਿਹੜੇ ਮੀਲ ਆ ਉਹਨਾਂ ਨੂੰ ਵਧਾ ਦਿਓ, ਉਹਨਾਂ ਦੇ ਸੋਰਸਸ ਵਧਾ ਦਿਓ ਤੇ ਉਸ ਤੋਂ ਜ਼ਿਆਦਾ ਆਪਣੀ ਡਾਈਟ ਵਿੱਚ ਡਾਈਜੈਸਟ ਕਰਨ ਲਈ ਐਂਜ਼ਾਈਮ ਹੋਣੀ ਜ਼ਰੂਰੀ ਆ। ਜਿਹੜੀ ਮੁੱਦੇ ਦੀ ਗੱਲ ਸੀ, ਐਂਜ਼ਾਈਮ ਕੀ ਆ ਕਿ ਜੋ ਤੁਸੀਂ ਖਾਣਾ ਖਾਂਦੇ ਹੋ ਉਹਨੂੰ ਪਚਾਉਣ ਵਾਲੇ ਛੋਟੇ-ਛੋਟੇ ਤੱਤ ਕਹਿ ਲਓ ਜਾਂ ਛੋਟੇ-ਛੋਟੇ ਬਾਡੀ 'ਚ ਸੈੱਲ ਹੁੰਦੇ ਆ ਜਿਹੜੇ ਤੁਹਾਡੇ ਖਾਣੇ ਨੂੰ ਪਚਾਉਂਦੇ ਆ। ਅੱਜ ਦੀ ਡੇਟ 'ਚ ਜਿਹੜਾ ਅਸੀਂ ਖਾਣਾ ਖਾਂਦੇ ਉਹ 'ਚ ਐਂਜ਼ਾਈਮ ਉਨੇ ਨਹੀਂ ਹੁੰਦੇ ਤੇ ਨਾ ਹੀ ਅਸੀਂ ਉਹਨੂੰ ਘਰੋਂ ਲੈ ਪਾਉਂਦੇ ਹਾਂ। ਸੌਖਾ ਜਿਹਾ ਤਰੀਕਾ ਹੈ ਉਹਨਾਂ ਖਾਣੇ ਨੂੰ ਪਚਾਉਣ ਲਈ, ਉਹਨਾਂ ਐਂਜ਼ਾਈਮ ਨੂੰ ਪੂਰਾ ਕਰਨ ਲਈ ਸੌਂਫ ਦੀ ਮਾਤਰਾ, ਸੌਂਫ ਦੀ ਜੇ ਵਰਤੋਂ, ਸੌਂਫ ਦੀ ਮਾਤਰਾ ਤੁਹਾਡੇ ਖਾਣੇ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਵੀਹ ਗ੍ਰਾਮ ਰੋਜ਼ ਹੋਵੇ। ਅੱਜ ਦੇ ਬੱਚਿਆਂ ਨੂੰ ਅਸੀਂ ਸੌਂਫ ਖਵਾਈਏ, ਉਹ ਨਹੀਂ ਖਾਂਦੇ। ਅੱਜ ਦੇ ਬੱਚੇ ਨੂੰ ਅਜਵਾਇਣ ਖਵਾਈਏ, ਨਹੀਂ ਖਾਂਦੇ। ਤੁਹਾਡੇ ਖਾਣੇ ਦੇ ਵਿੱਚ ਜਿੰਨਾ ਖਾਣਾ ਪਹਿਲਾਂ ਤੇ ਖਾਂਦੇ ਹੋ, ਉਹਨੂੰ ਤੁਸੀਂ ਕੋਈ ਦੋ ਸੌ ਗ੍ਰਾਮ ਦੀ ਮੰਨ ਲਓ ਪ੍ਰੋਟੀਨ ਆ, ਸੌ ਗ੍ਰਾਮ ਦੀ ਰੇਸ਼ੋ ਉੱਪਰ ਲੈ ਜਾਓ। ਮਤਲਬ ਤੁਸੀਂ ਉਹਨੂੰ ਦੁੱਗਣਾ ਨਾ ਲੈ ਕੇ ਜਾਓ, ਦੁੱਗਣੇ ਤੋਂ ਥੋੜਾ ਨੀਚੇ ਰੱਖ ਲਓ। ਤੇ ਉਸ ਤੋਂ ਜਿਹੜੀ ਜ਼ਰੂਰੀ ਚੀਜ਼ ਆ, ਸੌਂਫ ਦੇ ਨਾਲ ਨਾਲ ਡਾਈਜੈਸਟ ਕਰਨ ਲਈ ਦਹੀਂ ਦੀ ਵਰਤੋਂ ਜ਼ਿਆਦਾ ਕਰੋ ਤੇ ਉਹਦੇ ਨਾਲ ਦਿਨ ਦੇ ਵਿੱਚ ਕਿਤੇ ਕਤਾਈ ਹਫਤੇ 'ਚ ਦੋ ਤੋਂ ਤਿੰਨ ਵਾਰੀ ਜੀਰਾ ਪਾਊਡਰ ਜਾਂ ਸੁੰਡ ਦੀ ਵਰਤੋਂ। ਮਤਲਬ ਖਾਣੇ ਨੂੰ ਪਚਾਉਣ ਲਈ ਇਹ ਤਿੰਨ ਚਾਰ ਚੀਜ਼ਾਂ ਦੀ ਜ਼ਰੂਰਤ ਆ।
ਜੀ।
ਪਹਿਲਾਂ ਤਾਂ ਆਪਣਾ ਖਾਣਾ ਵਧਾ ਦਿਓ। ਖਾਣਾ ਵਧਾਉਣ ਦੇ ਨਾਲ ਨਾਲ ਉਹਦੇ ਪਚਾਉਣ ਵਾਲੇ ਜਿਹੜੇ ਸੋਰਸਸ ਆ, ਸੌਂਫ ਦੀ ਮਾਤਰਾ ਕੁਛ ਐਡ ਕਰ ਲਓ, ਉਹਦੇ ਵਿੱਚ ਅਜਵਾਇਣ ਐਡ ਕਰ ਲਓ, ਜੀਰਾ ਐਡ ਕਰ ਲਓ, ਤਾਂ ਦਹੀਂ ਐਡ ਕਰ ਲਓ। ਦਹੀਂ ਜਿਹੜਾ ਹੈਗਾ ਉਹ ਬੈਕਟੀਰੀਆ ਬਹੁਤ ਅੱਛੇ ਹੁੰਦੇ, ਗੱਟ ਹੈਲਥ ਲਈ ਬਹੁਤ ਵਧੀਆ ਆ, ਉਹ ਵਧਾ ਦਿਓ ਤਾਂ ਕਿ ਜਿਹੜਾ ਤੁਸੀਂ ਖਾਣਾ ਖਾਂਦੇ ਆ ਉਹਨੂੰ ਪਚਾਉਣ ਲਈ ਸਾਨੂੰ ਐਕਸਟਰਾ ਐਫਰਟ ਵੀ ਕਰਨੇ ਪੈਣੇ। ਪਹਿਲਾਂ ਐਕਸਟਰਾ ਖਾਣਾ ਖਾਣਾ ਪੈਣਾ, ਫਿਰ ਐਕਸਟਰਾ ਐਫਰਟ ਕਰਨੇ ਪੈਣੇ, ਫਿਰ ਤੁਹਾਡਾ ਜਿਹੜਾ ਸਵਾਲ ਖੜਾ ਹੁੰਦਾ ਆ ਕਿ ਮੈਨੂੰ ਖਾਦਾ ਪੀਤਾ ਲੱਗਦਾ ਨਹੀਂ, ਉਹ ਆਪਣੇ ਆਪ ਲੱਗਣਾ ਸ਼ੁਰੂ ਹੋ ਜਾਊਗਾ।
ਜੀ। ਜੀ।